ਇੱਕ ਦਿਨ ਲੰਘ ਗਿਆ, ਦੋ ਦਿਨ ਲੰਘ ਗਏ, ਚਾਰ ਦਿਨ ਲੰਘ ਗਏ। ਜਦੋਂ ਵਾਪਸ ਜਾਣ ਦੀ ਵਾਰੀ ਆਈ ਨਾ ਕਿ ਪਰਸੋਂ ਨੂੰ ਪੰਜ ਦਿਨ ਹੋ ਜਾਣੇ ਨੇ, ਕੱਲ੍ਹ ਨੂੰ ਮੈਂ ਚਲੇ ਜਾਣਾ, ਜਦੋਂ ਮਨ ਚ ਆਇਆ ਵੀ ਮੈਂ ਜਾਣਾ, ਪਰ ਮੰਗਿਆ ਨਹੀਂ ਕੁਝ, ਉੱਦਣ ਫਿਰ ਗੁਰੂ ਨੇ ਕਲਾ ਵਰਤਾਈ, ਕਿਉਂਕਿ ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਬਸ ਭਾਵਨਾ ਨਾਲ ਕੋਈ ਆਵੇ, ਗੁਰੂ ਸਭ ਕੁਝ ਜਾਣਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਦੀਵਾਨ ਸਮਾਪਤ ਹੋਇਆ, ਹਜ਼ੂਰ ਉੱਠ ਕੇ ਸੰਗਤ ਵਿੱਚੋਂ ਜਾਣ ਲੱਗੇ। ਇੱਕ ਬੇਨਤੀ ਸਮਝਿਓ, ਗੁਰੂ ਅੰਤਰਜਾਮੀ ਹੈ, ਬਸ ਸਿੱਖ ਇੱਕੋ ਹੀ ਭੇਟਾ ਲੈ ਕੇ ਆਵੇ, ਗੁਰਦੁਆਰੇ ਲਾਏ ਭਾਵਨੀ, ਭਾਵਨਾ ਨਾਲ ਆਵੇ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਾਣ ਲੱਗੇ ਨਾ ਉੱਠ ਕੇ ਦਰਬਾਰ ਚੋਂ, ਸਾਰੀ ਸੰਗਤ ਉੱਠ ਕੇ ਖਲੋ ਗਈ। ਪਾਤਸ਼ਾਹ ਜਾ ਰਹੇ ਨੇ, ਸਭ ਤੋਂ ਪਿੱਛੇ ਉਹ ਗਰੀਬ ਭਾਈ ਧਰਮਾ ਖੜਾ ਸੰਗਤ ਦੇ ਵਿੱਚ। ਪਾਤਸ਼ਾਹ ਲੰਘਣ ਲੱਗੇ, ਨਜ਼ਰ ਭਰ ਕੇ ਵੇਖਿਆ ਉਹਦੇ ਵੱਲ। ਭਾਈ ਗੁਰਦਾਸ ਸਾਹਿਬ ਕੇ ਪੰਕਤੀ ਲਿਖਦੇ ਨੇ, ਕਹਿੰਦੇ ਸ਼੍ਰੀ ਗੁਰਦਿਆਲ ਕੀ ਦਇਆ ਨ ਆਨ ਦੇਵ ਮੈਂ, ਜੋ ਖੰਡ ਬ੍ਰਹਮੰਡ ਉਦੈ ਅਸਤ ਲੋ ਧਾਈਐ। ਸੂਰਜ ਚੜ੍ਹਨ ਤੋਂ ਲੈ ਕੇ ਡੁੱਬਣ ਤੱਕ ਮੇਰੇ ਗੁਰੂ ਵਰਗੀ ਦਿਆਲਤਾ ਕਿਸੇ 'ਚ ਨਹੀਂ। ਗੁਰੂ ਇੰਨਾ ਦਿਆਲੂ ਹੈ, ਉਹ ਗਰੀਬਾਂ ਵੱਲ ਵੀ ਨਜ਼ਰ ਭਰ ਕੇ ਵੇਖਦਾ ਹੈ, ਤਾਂਹੀ ਉਹਨੂੰ ਗਰੀਬ ਨਵਾਜ ਕਹਿੰਦੇ। ਨਜ਼ਰ ਭਰ ਕੇ ਵੇਖਿਆ ਧਰਮੇ ਵੱਲ, ਉਹਨੇ ਹੱਥ ਜੋੜੇ, ਅੱਖਾਂ ਝੁਕਾ ਲਈਆਂ। ਪਾਤਸ਼ਾਹ ਰੁਕ ਗਏ ਕਦਮ। ਰੁਕਦਿਆਂ ਸਾਰ ਹਜ਼ੂਰ ਨੇ ਕਿਹਾ, ਭਾਈ ਧਰਮੇ। ਅੱਖਾਂ ਖੋਲੀਆਂ, ਮਹਾਰਾਜ ਹੁਕਮ। ਕਹਿੰਦੇ ਠੀਕ ਹੈ ਸਭ? ਕਹਿੰਦੇ ਹਾਂ ਮਹਾਰਾਜ ਸਭ ਕੁਝ ਠੀਕ ਹੈ। ਭਾਈ ਧਰਮੇ ਕੁਝ ਮੰਗਣਾ ਸੀ? ਇੱਕਦਮ ਪੈਰਾਂ ਤੋਂ ਜ਼ਮੀਨ ਖਿਸਕ ਗਈ। ਮੈਂ ਤੇ ਕਿੰਨੇ ਦਿਨਾਂ ਦਾ ਸੋਚਦਾ ਮੰਗਣਾ। ਗੁਰੂ ਆਪ ਪੁੱਛਣ ਲੱਗ ਪਏ ਪਾਤਸ਼ਾਹ, ਕਹਿੰਦੇ ਕੁਝ ਮੰਗਣਾ ਸੀ? ਕਹਿੰਦੇ ਨਹੀਂ ਨਹੀਂ ਮਹਾਰਾਜ ਕੁਝ ਨਹੀਂ ਮੰਗਣਾ। ਕਹਿੰਦੇ ਭਾਈ ਧਰਮੇ ਜੇ ਕੁਝ ਮੰਗਣਾ ਤਾਂ ਮੰਗ ਲੈ। ਸੰਗਤ ਵੇਖਣ ਲੱਗ ਪਈ ਵੀ ਗੁਰੂ ਸਾਹਿਬ ਰੁੱਕ ਕੇ ਕਿਹਦੇ ਨਾਲ ਗੱਲਾਂ ਕਰਨ ਲੱਗ ਪਏ? ਭਾਈ ਧਰਮੇ ਨਾਲ। ਭਾਈ ਧਰਮੇ ਜੇ ਕੁਝ ਮੰਗਣਾ ਤੇ ਮੰਗ ਲੈ। ਭਾਈ ਧਰਮੇ ਨੇ ਹੱਥ ਜੋੜੇ, ਨਹੀਂ ਨਹੀਂ ਮਹਾਰਾਜ, ਇੰਨੀ ਸੰਗਤ ਵਿੱਚੋਂ ਮੈਨੂੰ ਗਰੀਬ ਨੂੰ ਨਾਮ ਲੈ ਕੇ ਬੁਲਾਇਆ, ਇਹ ਤੋਂ ਉੱਪਰ ਮੈਨੂੰ ਹੋਰ ਕੀ ਚਾਹੀਦਾ? ਪਾਤਸ਼ਾਹ ਤੇਰੇ ਚਰਨਾਂ 'ਚ ਘੋੜੇ ਦੁਸ਼ਾਲੇ ਮਾਇਆ ਭੇਂਟ ਕਰਨ ਵਾਲੇ ਲੋਕ, ਮੈਂ ਖਾਲੀ ਹੱਥ ਮੱਥਾ ਟੇਕਣ ਵਾਲਾ, ਮੈਨੂੰ ਤੁਸੀਂ ਨਾਮ ਲੈ ਕੇ ਬੁਲਾ ਲਿਆ, ਮੈਨੂੰ ਹੋਰ ਕੀ ਚਾਹੀਦਾ? ਮੈਨੂੰ ਕੁਝ ਨਹੀਂ ਚਾਹੀਦਾ ਪਾਤਸ਼ਾਹ, ਇੰਨਾ ਹੀ ਬਹੁਤ ਹੈ। ਇੰਨੇ ਸਿੱਖਾਂ ਚੋਂ ਮੇਰੇ ਗਰੀਬ ਦਾ ਨਾਮ ਤੁਹਾਨੂੰ ਚੇਤੇ ਆ। ਕਹਿੰਦੇ ਭਾਈ ਧਰਮੇ ਮੰਗ ਲਾ ਜੇ ਕੁਝ ਮੰਗਣਾ। ਕਹਿੰਦੇ ਨਹੀਂ ਮਹਾਰਾਜ, ਅੱਖਾਂ ਭਰ ਕੇ ਰੋ ਪਏ। ਹਜ਼ੂਰ ਕੋਲ ਹੋ ਕੇ ਮੋਢੇ ਤੇ ਹੱਥ ਧਰ ਕੇ ਖਲੋ ਗਏ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਬੋਲੇ, ਕਹਿੰਦੇ ਭਾਈ ਧਰਮੇ ਜੇ ਤੂੰ ਨਹੀਂ ਕੁਝ ਮੰਗਣਾ, ਅਸੀਂ ਤੇਰੇ ਕੋਲੋਂ ਮੰਗ ਲਈਏ ਫਿਰ ਕੁਝ।
ਰੋ ਪਿਆ, ਮਹਾਰਾਜ ਮੈਂ ਕੀ ਦੇਣਾ? ਪਾਤਸ਼ਾਹ ਮੈਂ ਤਿੰਨ ਦਿਨ ਹੋ ਗਏ ਆਏ ਨੂੰ, ਖਾਲੀ ਹੱਥੀਂ ਮੱਥਾ ਟੇਕਣਾ, ਮੇਰੇ ਕੋਲ ਪੈਸਾ ਨਹੀਂ ਕੋਈ, ਮਹਾਰਾਜ ਮੈਂ ਕੀ ਦੇਣਾ? ਕਹਿੰਦੇ ਭਾਈ ਧਰਮੇ ਇਨਕਾਰ ਨਾ ਕਰੀ, ਤੇਰੇ ਕੋਲੋਂ ਕੁਝ ਮੰਗ ਲਈਏ। ਸਾਰੇ ਸਿੱਖ ਵੇਖਣ ਲੱਗ ਪਏ। ਹੁਣ ਵੇਖਿਓ ਮੇਰੇ ਗੁਰੂ ਗਰੀਬ ਨਵਾਜ਼ ਛੇਵੇਂ ਪਾਤਸ਼ਾਹ ਨੇ ਮੰਗਿਆ ਪਤਾ ਕੀ? ਹਜ਼ੂਰ ਨੇ ਮੋਢੇ ਤੇ ਹੱਥ ਧਰਿਆ ਹੋਇਆ, ਧਰਮੇ ਇਨਕਾਰ ਨਾ ਕਰੀ, ਮੰਗ ਲਈਏ। ਰੋਂਦਿਆਂ ਕਹਿੰਦਾ ਮਹਾਰਾਜ ਮੈਂ ਕੀ ਦੇਣਾ, ਮੰਗ ਲਓ। ਛੇਵੇਂ ਪਾਤਸ਼ਾਹ ਕਹਿੰਦੇ ਅਸੀਂ ਆਪਣੀ ਇਕਲੌਤੀ ਧੀ ਦਾ ਰਿਸ਼ਤਾ ਤੇਰੇ ਪੁੱਤਰ ਨਾਲ ਕਰਨਾ ਹੈ, ਪ੍ਰਵਾਨ ਹੈ? ਸਾਰੀ ਸੰਗਤ ਹੈਰਾਨ ਹੋ ਗਈ। ਪਾਤਸ਼ਾਹ ਤੁਹਾਡੇ ਚਰਨਾਂ 'ਚ ਘੋੜੇ ਪੇਂਟ ਕਰਨ ਵਾਲੇ ਸ਼ਾਹੂਕਾਰ ਵੱਡੇ ਵੱਡੇ ਸਿੱਖ, ਤੁਸੀਂ ਆ ਗਰੀਬ ਜਿਹੇ ਬੰਦੇ ਦੇ ਪੁੱਤਰ ਨਾਲ ਆਪਣੀ ਧੀ ਦਾ ਰਿਸ਼ਤਾ, ਉਹ ਵੀ ਪੰਜਾਂ ਭਰਾਵਾਂ ਦੀ ਇਕਲੌਤੀ ਭੈਣ ਬੀਬੀ ਵੀਰੋ, ਛੇਵੇਂ ਪਾਤਸ਼ਾਹ ਦੀ ਇਕਲੌਤੀ ਧੀ। ਮਹਾਰਾਜ ਕਹਿੰਦੇ ਤੇਰੇ ਪੁੱਤਰ ਨਾਲ ਰਿਸ਼ਤਾ ਕਰਨਾ। ਕਿੱਥੇ ਆ ਤੇਰਾ ਪੁੱਤਰ ਭਾਈ ਸਾਧੂ? ਕਹਿੰਦੇ ਮਹਾਰਾਜ ਇੱਥੇ ਹੀ ਹੈ। ਕਹਿੰਦੇ ਬੁਲਾ ਸਾਧੂ ਨੂੰ। ਹਜ਼ੂਰ ਨੇ ਪਿੱਛਾਂ ਪਰਤ ਕੇ ਵੇਖ ਕੇ ਭਾਈ ਗੁਰਦਾਸ ਜੀ ਨੂੰ ਕਿਹਾ, ਬਾਬਾ ਬੁੱਢਾ ਜੀ ਸੰਗਤ ਨੂੰ ਕਹਿ ਦਿਓ ਬਹਿ ਜਾਓ। ਸਾਰੀ ਸੰਗਤ ਬੈਠ ਗਈ। ਹਜ਼ੂਰ ਨੇ ਕਿਹਾ ਧਰਮੇ ਬੁਲਾ ਆਪਣੇ ਪੁੱਤਰ ਨੂੰ। ਆਵਾਜ਼ ਦੇ ਕੇ ਕਿਹਾ ਬਾਬਾ ਬੁੱਢਾ ਸਭ ਸ਼ਗਨ ਦਾ ਸਮਾਨ ਲਿਆਓ। ਸੰਗਤ ਵੇਖਣ ਲੱਗ ਪਈ। ਭਾਈ ਧਰਮ ਅੰਦਰੋਂ ਫੁੱਟ ਫੁੱਟ ਰੋਂਦਾ, ਆਪਣੇ ਘਰ ਵਾਲੀ ਦੀਆਂ ਗੱਲਾਂ ਚੇਤੇ ਕਰਦਾ। ਕਹਿੰਦੀ ਸੀ ਗਰੀਬ ਆਪਣੇ ਬੱਚਿਆਂ ਦੇ ਰਿਸ਼ਤੇ ਕਿੱਥੇ ਹੋਣਗੇ? ਇਹ ਨਹੀਂ ਸੀ ਪਤਾ ਜਿਹਦੇ ਕੋਲੋਂ ਮੈਂ ਮੰਗਣ ਆਇਆ ਉਹ ਦਾਤੇ ਨੇ ਆਪਣਾ ਕੁੜਮ ਬਣਾ ਲੈਣਾ, ਉਸੇ ਦਾਤੇ ਨੇ ਰਿਸ਼ਤਾ ਲੈ ਲੈਣਾ। ਛੇਵੇਂ ਪਾਤਸ਼ਾਹ ਨੇ ਸ਼ਗਨ ਦਾ ਸਮਾਨ ਮੰਗਾਇਆ। ਭਰੀ ਸੰਗਤ ਵਿੱਚ ਬੁੱਕਾਂ ਭਰ ਕੇ ਸ਼ਗਨ ਜਦੋਂ ਭਾਈ ਧਰਮੇ ਦੇ ਪੁੱਤਰ ਭਾਈ ਸਾਧੂ ਦੀ ਝੋਲੀ ਵਿੱਚ ਸ਼ਗਨ ਪਾਇਆ, ਨਾਲੇ ਮੋਢੇ ਤੇ ਹੱਥ ਧਰ ਕੇ ਕਿਹਾ ਅੱਜ ਤੋਂ ਬਾਅਦ ਇਹ ਸਾਡਾ ਹੋਇਆ, ਅਸੀਂ ਆਪਣੀ ਧੀ ਦਾ ਰਿਸ਼ਤਾ ਤੇਰੇ ਪੁੱਤਰ ਨਾਲ ਪੱਕਾ ਕੀਤਾ। ਜਦੋਂ ਸ਼ਗਨ ਪਾਇਆ ਰੋਂਦਿਆਂ ਰੋਂਦਿਆਂ ਭਾਈ ਧਰਮਾ ਕਹਿੰਦਾ ਸੁਣਿਆ ਸੀ ਗੁਰੂ ਗਰੀਬ ਨਵਾਜ ਹੈ, ਅੱਜ ਅੱਖਾਂ ਨਾਲ ਵੇਖ ਲਿਆ, ਇਹਨੂੰ ਕਹਿੰਦੇ ਨੇ ਗਰੀਬ ਨਵਾਜ। ਸ਼ਾਹੂਕਾਰ ਵੱਡੇ ਵੱਡੇ ਰਾਜੇ ਅਮੀਰ ਸਿੱਖਾਂ ਨੂੰ ਛੱਡ ਕੇ ਮੈਨੂੰ ਗਰੀਬ ਨੂੰ ਚੁਣਿਆ, ਮੇਰੇ ਗਰੀਬ ਦੇ ਪੁੱਤ ਨਾਲ ਰਿਸ਼ਤਾ ਕੀਤਾ। ਸਤਿਗੁਰੂ ਅੱਜ ਵੇਖਿਆ ਗੁਰੂ ਗਰੀਬ ਨਵਾਜ ਹੈ। ਅੱਖਾਂ ਭਰ ਕੇ ਕਿਹਾ ਐਸੀ ਲਾਲ ਤੁਝ ਬਿਨ ਕੌਣ ਕਰੇ, ਤੇਤੋਂ ਬਗੈਰ ਇੰਨਾ ਪਿਆਰ ਨਹੀਂ ਕੋਈ ਕਰ ਸਕਦਾ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਜਾ ਕੀ ਛੋਤ ਜਗਤ ਕੋ ਲਗੈ ਤਾਬਰ ਤੂੰ ਹੀ ਡਰੇ, ਨੀਚੇ ਊਚ ਕਰੇ ਮੇਰਾ ਗੋਵਿੰਦ ਕਾਹੂ ਤੇ ਨਾ ਡਰੇ।
ਇਹ ਉਹਦੀ ਵਡਿਆਈ ਹੈ। ਸਾਧ ਸੰਗਤ, ਤੁਹਾਨੂੰ ਮਾਣ ਹੋਣਾ ਚਾਹੀਦਾ। ਮੇਰੇ ਗੁਰੂ ਨਾਨਕ ਦੇ ਘਰ ਵਰਗਾ ਕੋਈ ਘਰ ਨਹੀਂ ਦੁਨੀਆ 'ਚ। ਪਤਾ ਕਿਉਂ? ਹੋਣਗੇ ਲੋਕਾਂ ਦੇ ਦੇਹਧਾਰੀ ਗੁਰੂ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਹੋਣਗੇ ਲੋਕਾਂ ਦੇ ਦੇਹਧਾਰੀ ਗੁਰੂ, ਪਰ ਮੇਰੇ ਗੁਰੂ ਨਾਨਕ ਦੇ ਘਰ ਵਰਗਾ ਘਰ ਨਹੀਂ। ਪਤਾ ਕਿਉਂ? ਜਿੰਨੇ ਦੇਹਧਾਰੀ ਗੁਰੂ ਨੇ, ਇੱਕ ਦਾ ਵੀ ਕਿਸੇ ਦੀ ਬਾਇਓਗ੍ਰਾਫੀ ਨੈੱਟ ਤੇ ਕੱਢ ਕੇ ਵੇਖ ਲਿਓ ਉਹਦੇ ਪਰਿਵਾਰ ਦੀ, ਜੇ ਉਹਨੇ ਆਪਣੇ ਪੁੱਤ ਧੀ ਦਾ ਰਿਸ਼ਤਾ ਕਿਸੇ ਸੇਵਾਦਾਰ ਨਾਲ ਕੀਤਾ ਹੋਵੇ। ਜਿੰਨੇ ਦੇਹਧਾਰੀ ਡੇਰੇ ਦਿਸਦੇ ਨਾ, ਉਹਨੇ ਆਪਣੇ ਪੁੱਤਾਂ ਧੀਆਂ ਦੇ ਰਿਸ਼ਤੇ ਅਮਰੀਕਾ ਵਿੱਚ ਵੱਡੇ ਵੱਡੇ ਫੈਕਟਰੀਆਂ ਦੇ ਮਾਲਕ, ਹੋਟਲਾਂ ਦੇ ਮਾਲਕ, ਟਰਾਂਸਪੋਰਟਰਾਂ ਦੇ ਮਾਲਕ, ਉਹਨਾਂ ਨਾਲ ਰਿਸ਼ਤੇ ਕੀਤੇ ਆਪਣੇ ਪੁੱਤ ਧੀਆਂ ਦੇ। ਕਿਸੇ ਨੇ ਸੇਵਾਦਾਰ ਨਾਲ ਆਪਣੇ ਪੁੱਤ ਧੀ ਦਾ ਰਿਸ਼ਤਾ ਨਹੀਂ ਕੀਤਾ। ਇੱਕ ਮੇਰੇ ਗੁਰੂ ਦਾ ਘਰ ਹੈ, ਇੱਥੇ ਗੁਰੂ ਅਮਰਦਾਸ ਜਦੋਂ ਆਪਣੀ ਧੀ ਦਾ ਰਿਸ਼ਤਾ ਕਰਦੇ ਬੀਬੀ ਭਾਨੀ ਦਾ, ਤੇ ਸਾਧ ਸੰਗਤ ਟੋਕਰੀ ਢੋਣ ਵਾਲੇ ਭਾਈ ਜੇਠੇ ਗੁਰੂ ਰਾਮਦਾਸ ਸਾਹਿਬ ਨਾਲ। ਜਦੋਂ ਛੇਵੇਂ ਪਾਤਸ਼ਾਹ ਰਿਸ਼ਤਾ ਕਰਦੇ ਭਾਈ ਧਰਮੇ ਦੇ ਪੁੱਤਰ ਭਾਈ ਸਾਧੂ ਨਾਲ, ਅਮੀਰ ਨਹੀਂ ਲੱਭੇ, ਮੇਰੇ ਗੁਰੂ ਨੇ ਗਰੀਬ ਲੱਭੇ। ਕਿਉਂ? ਗੁਰੂ ਗਰੀਬ ਨਵਾਜ ਹੈ। ਇਸ ਲਈ ਸਾਧ ਸੰਗਤ, ਆਪਾਂ ਅੱਜ ਗਰੀਬ ਨਵਾਜ ਦੀ ਗੋਦ ਵਿੱਚ ਬੈਠੇ ਹਾਂ। ਉਹਦੇ ਕੋਲੋਂ ਮੰਗੋ, ਜੋ ਮੰਗਣਾ ਸਭ ਮਿਲਦਾ, ਪਰ ਨਾਲ ਇਹ ਜ਼ਰੂਰ ਮੰਗਿਓ, ਸਤਿਗੁਰੂ ਨਾਮ ਬਖਸ਼ ਦਿਓ, ਨਾਮ ਬਖਸ਼ ਦਿਓ, ਸਾਡੇ ਬੱਚਿਆਂ ਨੂੰ ਸਿੱਖੀ ਦੀ ਸੁੱਧ ਬੁੱਧ ਬਖਸ਼ ਦਿਓ, ਇਹ ਜ਼ਰੂਰ ਮੰਗੋ। ਆਓ ਇੱਕ ਵਾਰ ਚਿੱਤ ਜੋੜ ਕੇ ਮੰਗੀਏ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ। ਇੱਕ ਵਾਰ ਗੱਜ ਕੇ ਮੰਗੋ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ, ਕਰ ਕਿਰਪਾ ਦੀਜੈ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਇੱਥੇ ਹੀ ਸਮਾਪਤੀ ਹੈ। ਇੱਕ ਉਚੇਚੇ ਤੌਰ ਤੇ ਬੇਨਤੀ ਹੈ, ਉਨੱਤੀ ਮਾਰਚ ਨੂੰ ਗੁਰਦੁਆਰਾ ਗੁਰਸੰਗਤ ਸਾਹਿਬ ਵਾਦਾ ਲੁੰਨਾ, ਇੱਥੇ ਅੰਮ੍ਰਿਤ ਸੰਚਾਰ, ਅੰਮ੍ਰਿਤ ਦਾ ਬਾਟਾ ਤਿਆਰ ਹੋਣਾ। ਜਿਨ੍ਹਾਂ ਦਾ ਮਨ ਬਣਿਆ ਅੰਮ੍ਰਿਤ ਜ਼ਰੂਰ ਛਕੋ, ਇਹ ਕੋਈ ਪਾਬੰਦੀ ਨਹੀਂ ਹੈ।
ਕਿ ਬੰਦਾ ਨਹੀਂ ਇਕੱਲਾ ਛਕ ਸਕਦਾ, ਬੀਬੀ ਨਹੀਂ ਇਕੱਲੀ ਛਕ ਸਕਦੀ। ਜਿਹਦਾ ਮਨ ਹੈ ਉਹ ਜ਼ਰੂਰ ਛਕੋ। ਕਿਉਂ ਭਾਈ? ਮੈਂ ਕਈ ਵਾਰ ਕਹਿੰਦਾ ਹੁੰਦਾ, ਜੇ ਇਕੱਲੀ ਭੈਣ ਛਕ ਲਵੇ ਨਾ, ਉਹਦੇ ਘਰ ਵਾਲਾ ਅਜੇ ਉੱਧਰ ਨੂੰ ਨਹੀਂ ਤੁਰਿਆ। ਮੇਰਾ ਵਿਸ਼ਵਾਸ ਹੈ ਕਿ ਜੇ ਇੱਕ ਜਣਾ ਅੰਮ੍ਰਿਤ ਛਕ ਲਏ, ਦੂਜੇ ਨੂੰ ਜਾਗ ਲੱਗ ਜਾਂਦਾ। ਅੱਜ ਨਹੀਂ ਕੱਲ੍ਹ, ਸਾਲ ਨਹੀਂ ਛੇ ਮਹੀਨੇ, ਇੱਕ ਦਿਨ ਵਕਤ ਆਉਣਾ, ਉਹਦੇ ਵੀ ਕਰਮ ਬਦਲ ਸਕਦਾ। ਇਸ ਲਈ ਅੰਮ੍ਰਿਤ ਪਾਨ ਜ਼ਰੂਰ ਕਰੋ। ਮੈਂ ਪਿੱਛੇ ਵੀ ਦੀਵਾਨ ਤੇ ਕਿਹਾ, ਜਿਨ੍ਹਾਂ ਦੀ ਉਮਰ ਚਾਲੀ ਕੁ ਸਾਲ ਤੋਂ ਟੱਪ ਗਈ ਹੈ, ਹੁਣ ਹੁਣ ਤੁਰ ਪਈ ਹੈ ਗੁਰੂ ਵੱਲੋਂ, ਨੋ ਲੁਕਿੰਗ ਬੈਕ, ਹੁਣ ਪਿੱਛੇ ਮੁੜ ਕੇ ਨਾ ਵੇਖੋ, ਅਗਾਹਾਂ ਕੋ ਤਰੰਗ, ਪਿੱਛੇ ਫੇਰ ਨਾ ਮੁੜਨਾ। ਕਿਉਂ? ਚਾਲੀ ਸਾਲ ਦੀ ਉਮਰ ਪੂਰੀ ਹੋ ਜਾਂਦੀ, ਉਸ ਤੋਂ ਬਾਅਦ ਘਟਦੀ ਹੈ। ਅੱਖਾਂ ਦੀ ਲਾਈਟ ਘਟਣ ਲੱਗ ਪੈਣੀ, ਗੋਡੇ ਗੁੱਡੇ ਥੋੜ੍ਹੇ ਜਿਹੇ ਦੁਖਣ ਲੱਗ ਪੈਂਦੇ, ਹੋਰ ਕਈ ਚੀਜ਼ਾਂ। ਪੰਜਾਹ ਸਾਲ ਦੀ ਉਮਰ ਤੱਕ ਕਈ ਜੇ ਘਟਣਾ ਹੀ ਆ ਫਿਰ, ਹੁਣ ਨਹੀਂ। ਹਾਂ, ਇਹ ਬਾਲ ਕਾਲੇ ਕੂਲੇ ਕਰਕੇ ਬੰਦਾ ਛੁਪਾ ਲੈਂਦਾ ਉਮਰ, ਪਰ ਸੱਜਣੋ ਜਮਾਂ ਤੋਂ ਨਹੀਂ ਛੁਪਣੀ, ਉਹਨੂੰ ਪਤਾ ਹੈ ਵੇਦੀ ਘਟਦੀ ਹੈ। ਇਸ ਲਈ ਆਪਾਂ ਗੁਰੂ ਵਾਲੇ ਬਣ ਜਾਈਏ, ਅੰਮ੍ਰਿਤ ਜ਼ਰੂਰ ਛਕੋ, ਤੁਹਾਡੇ ਬੱਚਿਆਂ ਤੇ ਵੀ ਉਹਦਾ ਅਸਰ ਹੋਏਗਾ। ਪ੍ਰਥਮ ਰਹਿ ਤੇ ਜਾਨ ਖੰਡੇ ਕੀ ਪਹੁਲ ਛਕੈ। ਇੱਕ ਕੰਮ ਹੋਰ ਮੈਂ ਭੈਣਾਂ ਨੂੰ ਕਹਿਣਾ, ਸੁਣ ਲਿਓ ਬੀਬੀ, ਉਹ ਲੰਗਰ ਨਹੀਂ ਚੱਲਿਆ ਹਜੇ, ਬਹਿ ਜਾਓ। ਉਹ ਜ਼ਰੂਰੀ ਬੇਨਤੀ ਇਹ ਹੈ ਭੈਣੋ, ਤੁਹਾਡੇ ਹੱਥ ਬਹੁਤ ਕੁਝ ਹੈ। ਦੇਖੋ, ਮੈਂ ਕਈ ਵਾਰ ਮੇਰੀ katha ਪਿੰਡਾਂ ਵਾਲੀ ਹੁੰਦੀ ਸਿੱਧੀ, ਜਿਸ ਰਾਜੇ ਦੇ ਮੰਤਰੀ ਸਿਆਣੇ ਹੋਣ, ਉਹ ਰਾਜੇ ਦਾ ਰਾਜ ਲੰਬਾ ਚੱਲਦਾ ਹੈ। ਰਾਜੇ ਦੇ ਮੰਤਰੀ ਸਿਆਣੇ ਹੋਣ, ਰਾਜ ਲੰਬਾ ਚੱਲਦਾ ਹੈ। ਜੇ ਰਾਜੇ ਦੇ ਮੰਤਰੀ ਸਿਆਣੇ ਨਾ ਨਾ ਹੋਣ, ਉਹਦਾ ਰਾਜ ਫੇਲ ਹੋ ਜਾਂਦਾ। ਘਰ ਦੀ ਮੰਤਰੀ ਹੁੰਦੀ ਹੈ ਬੀਬੀ ਵਜ਼ੀਰ, ਤੇ ਬੰਦਾ ਹੁੰਦਾ ਰਾਜਾ। ਬੰਦੇ ਦਾ ਰਾਜ ਤਾਈਓ ਵੱਧਦਾ ਹੈ ਜੇ ਉਹਦੇ ਨਾਲ ਦਾ ਵਜ਼ੀਰ ਸਿਆਣਾ। ਬੀਬੀਓ, ਤੁਹਾਡੇ ਸਿਰ ਤੇ ਘਰ ਵੱਧਦੇ ਨੇ, ਘਰ ਚੱਲਦੇ ਨੇ। ਤੁਹਾਨੂੰ ਬੇਨਤੀ ਹੈ, ਆਪਣੇ ਕਿਚਨ ਵਿੱਚ, ਆਪਣੀ ਰਸੋਈ ਵਿੱਚ ਧਰਮ ਲੈ ਕੇ ਆਓ। ਜਦੋਂ ਚਾਹ, ਭੋਜਨ, ਪ੍ਰਸ਼ਾਦਾ, ਬੱਚਿਆਂ ਦਾ ਪਰੌਂਠਾ ਬਣਾਉਣਾ, ਉਨੀ ਦੇਰ ਜਪਦੇ ਰਿਹਾ ਕਰੋ waheguru waheguru waheguru. ਤੁਹਾਡੇ ਪ੍ਰਸ਼ਾਦੇ ਰਾਹੀਂ, ਭੋਜਨ ਰਾਹੀਂ ਬੱਚਿਆਂ ਤੇ ਭਜਨ ਦਾ ਅਸਰ ਹੋਣਾ। ਜੇ ਕਿਸੇ ਦਾ ਬੱਚਾ ਨਹੀਂ ਜਪਦਾ ਨਾ, ਭੋਜਨ ਰਾਹੀਂ ਜਪਣ ਲੱਗ ਜਾਓ, ਉਹਦੇ ਤੇ ਭਜਨ ਦਾ ਅਸਰ ਹੋ ਜਾਣਾ। ਜਿੱਦਾਂ ਦਾ ਭੋਜਨ ਉੱਦਾਂ ਦਾ ਸਾਧ ਸੰਗਤ, ਅੰਨ ਤੋਂ ਮਨ ਬਣਦਾ, ਮਨ ਦੇ ਖਿਆਲ ਉੱਦਾਂ ਦੇ ਹੁੰਦੇ ਨੇ। ਇਸ ਲਈ ਆਪਣੇ ਘਰ 'ਚ ਧਰਮ ਸ਼ੁਰੂ ਕਰ ਦਿਓ ਬੀਬੀਓ।
ਜਦੋਂ ਰਸੋਈ 'ਚ ਸਵੇਰੇ ਗੈਸ ਬਾਲਣਾ, ਬਾਲਦਿਆਂ ਸਾਰ ਪਹਿਲਾਂ ਕਹੋ ਸਤਨਾਮ ਸ਼੍ਰੀ ਵਾਹਿਗੁਰੂ। ਚਾਹ ਰੱਖਣੀ ਹੈ, ਉਹਨੂੰ ਚੁੱਲ੍ਹੇ 'ਤੇ ਧਰਦਿਆਂ ਚਾਹ ਪੱਤੀ, ਸੌਂਫ, ਮਿੱਠਾ, ਜਦ ਜਿੱਦਾਂ ਜਿੱਦਾਂ ਪਾਈ ਜਾਣਾ ਉੱਦਾਂ ਉੱਦਾਂ ਵਾਹਿਗੁਰੂ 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 ਵਾਹਿਗੁਰੂ। ਇੱਕ ਦੋ ਮਹੀਨੇ ਇੱਦਾਂ ਘਰ 'ਚ ਚਾਹ ਬਣਾ ਕੇ ਪਿਲਾਓ। ਮੈਂ ਪਤਾ ਕਿਉਂ ਕਹਿਣ ਲੱਗਾ, ਮੈਨੂੰ ਇੱਕ ਭੈਣ ਨੇ ਫੋਨ ਕੀਤਾ, ਕਈ ਵਾਰ ਦੂਜਿਆਂ ਕੋਲੋਂ ਗੱਲ ਮਿਲ ਜਾਂਦੀ। ਉਹ ਕਹਿੰਦੀ ਬਾਬਾ ਜੀ ਮੇਰੇ ਘਰ ਵਾਲਾ ਸ਼ਰਾਬ ਬਹੁਤ ਪੀਂਦਾ, ਉਹਨੂੰ ਕਿਸੇ ਨੇ ਸ਼ਰਾਬ ਪੜ੍ਹ ਕੇ ਪਿਲਾਈ ਹੋਈ ਹੈ। ਮੈਂ ਕਿਹਾ ਸ਼ਰਾਬ ਪੜ੍ਹ ਕੇ? ਕਹਿੰਦੀ ਸਾਰੀ ਰਾਤ ਪੀ ਜਾਂਦਾ, ਸਵੇਰੇ ਪੰਜ ਵਜੇ ਠੇਕੇ ਨੂੰ ਭੱਜ ਜਾਂਦਾ, ਮੈਂ ਤਾਂ ਬਹੁਤ ਦੁਖੀ ਹਾਂ। ਮੈਂ ਕਿਹਾ ਦਵਾਈ ਲਓ ਡਾਕਟਰ ਤੋਂ। ਕਹਿੰਦੀ ਨਹੀਂ ਜੀ ਉਹਨੂੰ ਕਿਸੇ ਨੇ ਲਾਈ ਹੋਈ ਹੈ। ਮੈਂ ਇੱਦਾਂ ਕਿੱਦਾਂ ਲੱਗ ਜਾਂਦੀ? ਕਹਿੰਦੀ ਕਿਸੇ ਨੇ ਪੜ੍ਹ ਕੇ ਪਿਲਾਤੀ ਸ਼ਰਾਬ, ਉਹ ਛੱਡਦਾ ਹੀ ਨਹੀਂ ਹੁਣ। ਉਦੋਂ ਮੇਰੇ ਮਨ 'ਚ ਆਇਆ, ਉਹ ਜੇ ਮਾੜੀ ਚੀਜ਼ ਪੜ੍ਹ ਕੇ ਲਾਈ ਜਾ ਸਕਦੀ ਹੈ, ਚੰਗੀ ਚੀਜ਼ ਨਹੀਂ ਪੜ੍ਹ ਕੇ ਲਾਈ ਜਾ ਸਕਦੀ। ਸਾਰੇ ਟੱਬਰ ਨੂੰ ਸਵੇਰੇ ਚਾਹ ਦੁੱਧ 'ਚ ਪੜ੍ਹ ਕੇ ਪਿਲਾ ਦਿਓ ਸਤਨਾਮ ਸ੍ਰੀ ਸਤਨਾਮ ਸ੍ਰੀ। ਭੈਣੋ ਠੀਕ ਹੈ, ਜਦੋਂ ਸਵੇਰੇ ਗੈਸ ਬਾਲੋਗੀਆਂ, ਚਾਹ ਬਣਾਉਂਗੀਆਂ, ਦੁੱਧ ਬਣਾਉਂਗੀਆਂ, ਵਾਹਿਗੁਰੂ ਕਹਿ ਦੋਗੀਆਂ? ਬੀਬੀਓ ਠੀਕ ਹੈ? ਮੇਰੀਓ ਭੈਣੋ ਹੱਥ ਖੜੇ ਕਰਕੇ ਜੈਕਾਰਾ ਛੱਡੋ, ਤੁਸੀਂ ਚਾਹ ਪੱਕੀ ਬਣਾਉਣੀ ਸਵੇਰੇ ਵਾਹਿਗੁਰੂ ਕਹਿ ਕੇ। ਬੋਲੇ ਸੋ ਨਿਹਾਲ। ਕਈ ਬੀਬੀਆਂ ਨੇ ਹਾਂ ਨਹੀਂ ਕੀਤੀ, ਹੱਥ ਖੜੇ ਨਹੀਂ ਕੀਤੇ ਵਿੱਚ, ਪਤਾ ਕਿਉਂ? ਉਹ ਕਹਿੰਦੀਆਂ ਹੋਣੀਆਂ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਬਣਾਉਂਦਾ। ਚਲੋ ਜੇ ਕਿਸੇ ਦੇ ਘਰ ਵਾਲਾ ਚਾਹ ਬਣਾਉਂਦਾ ਕੋਈ ਗੱਲ ਨਹੀਂ, ਤੁਸੀਂ ਭਾਗਾਂ ਵਾਲੀਆਂ। ਜਿਹਦੇ ਘਰ ਵਾਲਾ ਸਵੇਰੇ ਚਾਹ ਬਣਾ ਕੇ ਦਿੰਦਾ ਉਹ ਬੀਬੀਆਂ ਭਾਗਾਂ ਵਾਲੀਆਂ। ਪਰ ਹੁਣ ਗੱਲ ਕੱਲੀ ਹੱਸਣ ਦੀ ਨਹੀਂ, ਵਿੱਚੋਂ ਸਿੱਖ ਲਿਓ ਕੁਝ। ਜੇ ਕਿਸੇ ਦੇ ਘਰ ਵਾਲਾ ਚਾਹ ਬਣਾਉਂਦਾ ਉਹਨੂੰ ਕਹਿ ਦਿਓ ਸਰਦਾਰ ਜੀ ਸਵੇਰੇ ਚਾਹ ਬਣਾਉਂਦਿਆਂ ਵਾਹਿਗੁਰੂ ਤੁਸੀਂ ਕਹਿ ਲਿਓ, ਰੋਟੀ ਬਣਾਉਂਦਿਆਂ ਵਾਹਿਗੁਰੂ ਮੈਂ ਕਹਿ ਲਾਂਗੀ, ਸਾਰੇ ਟੱਬਰ ਦਾ ਭਲਾ ਹੋ ਜਾਏ। ਰੋਟੀ ਬਣਾਉਂਦਿਆਂ ਮੈਂ ਵਾਹਿਗੁਰੂ ਕਹਿ ਲਾਂਗੀ, ਸਾਰੇ ਪਰਿਵਾਰ ਦਾ ਭਲਾ ਹੋ ਜਾਏਗਾ। ਕਿਉਂ? ਨਾਮ ਜਪਿਆਂ ਹੀ ਭਲਾ ਹੋਣਾ, ਹੋਰ ਕੋਈ ਤਰੀਕਾ ਨਹੀਂ ਹੈ, ਹੋਰ ਕੋਈ ਤਰੀਕਾ ਨਹੀਂ। ਹਰ ਕੇ ਨਾਮ ਬਿਨਾ ਦੁੱਖ ਪਾਵੈ, ਨਾਮ ਨਾਲ ਹੀ ਸੁੱਖ ਮਿਲਣਾ। ਪੜ੍ਹੋ ਇੱਕ ਵਾਰ, ਫਿਰ ਆਪਾਂ ਸਮਾਪਤੀ ਕਰਨੀ, ਆਨੰਦ ਸਾਹਿਬ ਪੜ੍ਹਨਾ, ਫਿਰ ਆਪਾਂ ਗੁਰੂ ਕੋਲੋਂ ਪਾਤਸ਼ਾਹ ਨੂੰ ਵਿਦਿਆ ਕਰਕੇ ਆਗਿਆ ਲੈਣੀ ਹੈ।